ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪ੍ਰਿੰਸ ਵੱਲੋਂ ਤੇ ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ। ਤੇ ਪਹਿਲਾਂ ਆਪਾਂ ਤੁਹਾਨੂੰ ਮਾਲ ਚੈੱਕ ਕਰਾਉਂਦੇ ਹਾਂ, ਕਿਹੜੇ ਕਿਹੜੇ ਆਪਣੇ ਕੋਲ ਮਟੀਰੀਅਲ ਖੜਾ ਇਸ ਟਾਈਮ, ਮੋਟਰਸਾਈਕਲ ਖੜੇ ਨੇ। ਤੇ ਪਹਿਲਾਂ ਦੁਕਾਨ ਪਹਿਲਾਂ ਚੈੱਕ ਕਰ ਲਓ ਪੂਰੀ। ਸਸਤੇ ਜਿਹੇ ਭਾਅ ਦੇ ਵੀ ਮੋਟਰਸਾਈਕਲ ਖੜੇ ਨੇ, ਮਹਿੰਗੇ ਵੀ ਖੜੇ ਨੇ, ਯਾਮੇ ਵੀ ਖੜੇ ਨੇ। ਆਪਣੇ ਕੋਲ ਗੱਡੀ ਵੀ ਖੜੀ ਹੈ ਇੱਕ ਸਸਤੇ ਜਿਹੇ ਭਾਅ ਦੀ ਤੇ ਯਾਮਾ ਖੜਾ ਹੈ 100। ਤੇ ਇੱਧਰ ਆਪਾਂ ਇੱਕ ਤਿਆਰ ਕਰਨ ਲੱਗੇ ਹੋਏ ਆ, ਇਹ ਆਪਣਾ ਖੁਦ ਦਾ ਇਹ, ਤੇ ਇਹਨੂੰ ਤਿਆਰ ਕਰਾਂਗੇ। ਪਾਸਿੰਗ ਇਹਦੀ 30 ਤੱਕ। ਤੇ ਸਕੂਟਰੀ ਖੜੀ ਹੈ, ਇਹ ਵੀ ਜਮ੍ਹਾਂ ਸਸਤੇ ਜਿਹੇ ਭਾਅ ਦੀ ਖੜੀ ਹੈ। ਤੇ ਇੱਧਰਲੀ ਸਾਈਡ ਕਾਰ ਖੜੀ ਆ, ਇਹ ਵੀ ਸਸਤੀ ਜਿਹੀ ਆ, ਏਸੀ ਊਸੀ ਸਾਰਾ ਕੁਝ ਵਰਕਿੰਗ ਆ। ਵੀਡੀਓ ਨਾਲ ਜੁੜੇ ਰਹੋ, ਪੂਰੀ ਦੇਖਿਓ ਵੀਡੀਓ ਨੂੰ, ਮਾੜਾ ਜਿਹਾ ਵੀ ਸਕਿਪ ਨਾ ਕਰਿਓ, ਇਨਫੋਰਮੇਸ਼ਨ ਗਾਇਬ ਹੋ ਜਾਊਗੀ ਜਿਹੜੀ ਵੀ ਮੈਂ ਦੇਣ ਲੱਗਿਆ ਹੋਇਆ, ਗੱਲਬਾਤ ਕਰ ਰਹੇ ਹਾਂ ਜਿਹੜੀ ਵੀ ਆਪਾਂ। ਸੋ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, Prince ਧੀਮਾਨ ਪਾ ਕੇ 7500 ਮੇਰੀ ਆਈਡੀ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ। ਤੇ ਲੈ ਵੀ ਆਪਾਂ ਸਟਾਰਟਿੰਗ ਹੁਣ ਕਰਦੇ ਹਾਂ, ਸਭ ਤੋਂ ਪਹਿਲਾਂ ਸਸਤੇ ਮੋਟਰਸਾਈਕਲ ਤੋਂ ਕਰਦੇ ਹਾਂ। ਤੇ ਸੀਟੀ ਡਾਊਨ ਆ, ਸਪਲੈਂਡਰ ਵਾਲੇ ਟੈਂਕੀ ਟਾਪੇ ਲੱਗੇ ਹੋਏ ਨੇ, ਵਧੀਆ ਕੰਡੀਸ਼ਨ ਆ। ਇੰਜਣ ਦਾ ਕੰਮ ਆਪਾਂ ਸਾਰਾ ਆਪ ਕਰਾਇਆ ਹੋਇਆ, 5000 ਰੁਪਏ ਇੰਜਣ ਤੇ ਹੀ ਲਾਇਆ ਹੋਇਆ ਤੇ ਇੰਜਣ ਦੀ ਪੂਰੀ ਗਾਰੰਟੀ ਹੋਊਗੀ ਬਈ। ਸਪਲੈਂਡਰ ਵਾਲੇ ਟੈਂਕੀ ਟਾਪੇ ਲੱਗੇ ਹੋਏ ਨੇ, ਪਾਸਿੰਗ ਨਹੀਂ ਹੈਗੀ, 2003 ਮਾਡਲ ਆ। ਤੇ ਇਹ ਮੋਟਰਸਾਈਕਲ ਦੀ ਡਿਮਾਂਡ ਨਹੀਂ ਹੈਗੀ, ਇਹ ਦਵਾਂਗੇ ਆਪਾਂ 13,500 ਰੁਪਏ ਦਾ। ਹੋਰ ਮੌਕੇ ਤੇ ਦੇਖ ਲਾਂਗੇ ਜੇ ਕੋਈ ਆ ਗਿਆ, ਠੀਕ ਹੈ, ਜਿਸ ਹਿਸਾਬ ਨਾਲ। ਤੇ 13,500 ਰੁਪਏ ਦਾ ਇਹ ਦੇ ਦਾਂਗੇ। ਤੇ ਉਦੋਂ ਬਾਅਦ 'ਚੋਂ ਆ ਗਿਆ ਪਲਟੀਨਾ, ਤੇ ਇੱਧਰ ਸਾਰੀ ਡਿਟੇਲ ਦਊਂਗਾ ਮੈਂ, ਵੀਡੀਓ ਨਾਲ ਜੁੜੇ ਰਹੋ। ਤੇ ਪਲਟੀਨਾ 11 ਮਾਡਲ ਆ, ਪਾਸਿੰਗ ਹੈਗੀ ਹੈ ਇਹਦੀ, ਇੰਜਣ ਦੀ ਕੰਡੀਸ਼ਨ ਬਹੁਤ ਵਧੀਆ, ਓਰੀਜਨਲ ਆ ਸਾਰਾ। ਤੇ ਇਹਦੀ ਡਿਮਾਂਡ ਹੈਗੀ ਆ 25,000 ਰੁਪਈਆ। ਟਾਇਰ ਟੂਰ ਸਾਰਾ ਕੁਝ ਓਕੇ ਆ ਵੀ, ਜਿੰਨੀ ਵੀ ਚੀਜ਼ ਹੋਊਗੀ ਸਾਰਾ ਆਪਾਂ ਦੱਸ ਕੇ ਦੇਵਾਂਗੇ। ਪੇਪਰਾਂ ਦੀ ਆਪਣੀ ਗਰੰਟੀ ਹੋਊਗੀ ਜੋ ਵੀ ਹੋਊਗੀ। ਤੇ ਵੀਡੀਓ ਨੂੰ ਜੁੜੇ ਰਹੋ ਹੈ ਨਾ, ਮੇਰੀਆਂ ਹੋਰ ਵੀ ਚੈਨਲ 'ਤੇ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਲੋਕੇਸ਼ਨ ਦੀ ਗੱਲ ਕਰਾਂ, ਲੋਕੇਸ਼ਨ ਦੱਸ ਦੇਵਾਂ ਮੈਂ ਤੁਹਾਨੂੰ, ਸਰਹੰਦ ਰਾਜਪੁਰਾ ਰੋਡ 'ਤੇ ਆਪਣਾ ਬਸੰਤਪੁਰਾ ਪਿੰਡ ਪੈਂਦਾ, ਉਹ ਆਪਣੀ ਲੋਕੇਸ਼ਨ ਆ। ਤੇ ਇੱਧਰਲੀ ਸਾਈਡ ਪਲੈਜਰ ਖੜੀ ਆ, 11 ਰਜਿਸਟਰ 12, ਇਹ ਦੋਨੋਂ ਟਾਇਰ ਨਵੇਂ ਨੇ, ਇੰਜਣ ਜਮਾਂ ਸਾਇਲੈਂਟ ਆ, ਪੀਸ ਕੋਈ ਵੀ ਟੁੱਟਿਆ ਨਹੀਂ ਹੈਗਾ ਇਹਦਾ, ਕੰਡੀਸ਼ਨ ਬਹੁਤ ਵਧੀਆ। 11 ਰਜਿਸਟਰ 12 ਇਹ। ਇਹ ਸਕੂਟਰੀ ਦੀ ਡਿਮਾਂਡ ਹੈਗੀ ਆ 19,000 ਰੁਪਈਆ, ਹੋਰ ਮੌਕੇ ਤੇ ਕਰ ਲਾਂਗੇ ਜੋ ਵੀ ਘੱਟ ਵੱਧ ਹੋਇਆ, ਸੋ ਮਾਣ ਤਾਣ ਆਪਾਂ ਕਰ ਦਾਂਗੇ। ਤੇ ਵੀਡੀਓ ਨੂੰ ਪੂਰੀ ਦੇਖੋ ਹੈ ਨਾ, ਤੇ ਸਕਿਪ ਨਾ ਕਰਿਓ ਮਾੜੀ ਜਿਹੀ ਵੀ। ਉਦੋਂ ਬਾਅਦ ਚੋਂ ਆ ਗਿਆ ਆਪਣੇ ਕੋਲ CT 100, ਦਿਖਾਨਾ ਮੈਂ ਤੁਹਾਨੂੰ। ਇਹਦਾ ਜਿਹੜੀ ਮੂਹਰੇ ਲਾਈਟ ਟੁੱਟੀ ਹੋਈ ਹੈ, ਆਪਾਂ ਪਾ ਕੇ ਦੇਵਾਂਗੇ, ਇਹ ਸਮਾਨ ਲੈ ਕੇ ਆਉਣਾ। ਟਾਇਰ ਦੋਨੋਂ ਨਵੇਂ ਨੇ, 16 ਮਾਡਲ ਆ, ਕੰਡੀਸ਼ਨ ਬਹੁਤ ਵਧੀਆ, ਸ਼ੋਰੂਮ ਕੰਡੀਸ਼ਨ ਹੀ ਆ। ਤੇ ਕਰੋ ਇੱਕ ਵਾਰੀ ਵੀਡੀਓ 'ਚ ਚੈੱਕ। ਇਹਦੀ ਡਿਮਾਂਡ ਹੈਗੀ ਹੈ ਬਈ ਸਾਢੇ ਕੁ 32,000 ਰੁਪਈਆ, ਹੋਰ ਆਪਾਂ ਦੇਖ ਲਾਂਗੇ ਮੌਕੇ ਤੇ ਜੋ ਹੋਇਆ। ਪਿੱਛੇ ਟਾਇਰ ਜਮਾਂ ਨਿਊ ਬ੍ਰਾਂਡ ਲੱਗਿਆ ਹੋਇਆ, ਇੰਸ਼ੋਰੈਂਸ ਵੈਲਿਡ ਆ ਮੋਟਰਸਾਈਕਲ ਦੀ, ਫਸਟ ਓਨਰ ਆ। ਤੇ ਆਪਣੇ ਰੇਟ ਬਈ ਹੋਰਾਂ ਨਾਲੋਂ ਜਾਇਜ਼ ਹੀ ਹੁੰਦੇ ਨੇ, ਆਪਾਂ ਡੀਲਰਾਂ ਵਾਲੇ ਰੇਟ ਨਹੀਂ ਮੰਗਦੇ ਹੈਗੇ, ਸਹੀ ਰੇਟ ਹੁੰਦਾ। ਬਾਕੀ ਕਿਸੇ ਨੂੰ ਮਹਿੰਗਾ ਲੱਗਦਾ ਵੀ ਲੋਕਾਂ ਨੇ ਗਾਲਾਂ ਕੱਢਣੀਆਂ, ਜੋ ਮਰਜ਼ੀ ਬੰਦਾ ਕਹੀ ਜਾਵੇ।
ਤੇ ਯਾਮੇ ਦੀ ਡਿਟੇਲ ਮੈਂ ਦਿੰਦਾ ਤੁਹਾਨੂੰ। ਇਹ ਆ ਗਿਆ ਆਪਣੇ ਕੋਲ ਪਾਸਿੰਗ ਵਾਲਾ ਤੇ ਇਹ ਵਿਦਆਊਟ ਪਾਸਿੰਗ ਆ ਤੇ ਤਿਆਰ ਆ ਪੂਰਾ, 100 ਆ ਇਹ, 95 ਮਾਡਲ ਆ, ਚੱਕੇ ਵਧੀਆ ਪਏ ਹੋਏ ਨੇ, ਮਹਿੰਗੇ ਵਾਲੇ, ਨਿਕਲ ਸ਼ਿਕਲ ਸਾਰਾ ਕੁਝ ਹੋਇਆ ਹੋਇਆ, ਘੈਂਟ ਇੰਜਣ ਆ ਇਹਦਾ। ਤੇ 1995 ਮਾਡਲ ਆ, PB 10 number ਆ ਬਈ ਇਹ, RC ਹੈਗੀ ਆ ਇਹਦੀ। ਤੇ ਇਹਦੀ ਡਿਮਾਂਡ ਹੈਗੀ ਆ ਬਈ 66,000 ਰੁਪਈਆ, ਹੋਰ ਮੌਕੇ ਤੇ ਦੇਖ ਲਾਂਗੇ ਜੋ ਮਾਣ ਤਾਣ ਕਰਨਾ ਹੋਇਆ ਆਪਾਂ ਨੇ। ਤੇ ਜੋ ਚੀਜ਼ਾਂ ਹੋਣਗੀਆਂ ਸਾਰੀਆਂ ਆਪਾਂ ਦੱਸ ਕੇ ਦੇਵਾਂਗੇ ਬਈ, ਜਿੰਨੀਆਂ ਵੀ ਚੀਜ਼ਾਂ ਹੋਈਆਂ। ਤੇ ਉਦੋਂ ਬਾਅਦ 'ਚ ਤੁਸੀਂ ਚੈੱਕ ਕਰ ਲਓ, ਇਹ ਪਾਸਿੰਗ ਵਾਲਾ ਲੈਣਾ, ਇੱਧਰਲੀ ਸਾਈਡ ਪਾਸਿੰਗ ਵਾਲਾ ਖੜਾ, ਉਹ ਦਿਖਾਣਾ ਤੁਹਾਨੂੰ ਮੈਂ। ਐਵੇਂ ਹੀ ਲੈਣਾ, ਐਵੇਂ ਹੀ ਦੇਵਾਂਗੇ ਬਈ, 1,05,000 ਰੁਪਏ ਦਾ। ਪਾਸਿੰਗ ਵਾਲਾ ਦਿਖਾਣਾ ਮੈਂ ਤੁਹਾਨੂੰ। ਤੇ ਜੈਮੀ ਆਪਣਾ ਨਜ਼ਾਰੇ ਲੈ ਰਿਹਾ, ਸੋ ਰਿਹਾ। ਤੇ ਇਹ 100 ਆ ਬਈ, ਇਹ 100 ਮਿਲ ਨਹੀਂ ਰਿਹਾ ਹੈਗਾ, ਬਹੁਤ ਘੱਟ ਨੇ, ਮੈਨੂੰ ਵੀ ਨਹੀਂ ਮਿਲਿਆ, ਬੜਾ ਔਖਾ ਮਿਲਿਆ। ਤੇ ਉਦੋਂ ਬਾਅਦ 'ਚ ਤੁਹਾਨੂੰ ਮੈਂ ਡੀਲੈਕਸ ਦਿਖਾਨਾ, 14 ਮਾਡਲ ਆ, ਘੈਂਟ ਕੰਡੀਸ਼ਨ ਆ, ਇੰਜਣ ਦਾ ਕੰਮ ਸਾਰਾ ਕੁਝ ਓਕੇ ਹੋਇਆ ਹੋਇਆ, ਕੋਈ ਆਵਾਜ਼ ਨਹੀਂ ਹੈਗੀ, ਕੁਛ ਨਹੀਂ ਹੈਗੀ ਤੇ ਵਿਦਆਊਟ ਸਲਫ ਆ ਇਹ। ਇਹਦੀ ਵੀ ਡਿਮਾਂਡ 32,500 ਰੁਪਈਆ, ਹੋਰ ਮੌਕੇ ਤੇ ਦੇਖ ਲਾਂਗੇ, ਜੋ ਵੀ ਘੱਟ ਵੱਧ ਹੋਇਆ ਆਪਾਂ ਕਰ ਦਾਂਗੇ। ਤੇ ਜੋ ਪੇਪਰਾਂ ਦੀ ਹੋ ਗਈ, ਆਪਾਂ ਸਾਰੀ ਚੀਜ਼ਾਂ ਦੱਸ ਕੇ ਦੇਵਾਂਗੇ ਬਈ, ਜੋ ਵੀ ਹੋਇਆ ਜਿਵੇਂ ਵੀ। ਤੇ ਕਰੋ ਡੀਲੈਕਸ ਚੈੱਕ ਬਈ, ਇਹ ਵਿਦਆਊਟ ਸਲਫ ਆ ਇਹ ਤੇ ਵਧੀਆ ਮੋਟਰਸਾਈਕਲ ਆ। ਉਦੋਂ ਬਾਅਦ ਚੋਂ ਯਾਮੀ ਦੀ ਗੱਲ ਕਰਾਂ ਵੀ 135 ਆ, ਅਨਸਲੀਵ ਕਿੱਟ ਹੈ ਇਹਦੀ, 30 ਤੱਕ ਪਾਸ ਹੈ। ਇੱਦਾਂ ਹੀ ਲੈਣਾ 1,05,000 ਦਾ ਦੇਵਾਂਗੇ, ਤਿਆਰ ਕਰਕੇ ਲੈਣਾ 1,60 ਸੁੱਠ ਦੇ ਕਰੀਬ ਦੇਵਾਂਗੇ ਬਾਈ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਜੇ ਕਿਸੇ ਨੇ ਆਪ ਜਿੱਦਾਂ ਦਾ ਵੀ ਤਿਆਰ ਕਰਾਉਣਾ ਹੋਇਆ ਆਪਾਂ ਉਵੇਂ ਤਿਆਰ ਕਰ ਦਾਂਗੇ, ਓਰੀਜਨਲ ਇੱਕ ਲੁੱਕ 'ਚ ਤਿਆਰ ਕਰਨਾ ਹੋਇਆ ਆਪਾਂ ਉੱਦਾਂ ਤਿਆਰ ਕਰ ਦਾਂਗੇ। ਤੇ ਆਪਾਂ ਜੇ ਮੈਂ ਹੁਣ ਆਪ ਵੇਚੂੰਗਾ, ਮੈਂ ਫਿਰ ਆਪ ਦੇ ਹਿਸਾਬ ਨਾਲ ਨਹੀਂ ਤਿਆਰ ਕਰਕੇ ਦਊਂਗਾ ਇਹਨੂੰ। ਤੇ ਮੋਟਰਸਾਈਕਲ 'ਚ ਕਮੀ ਕੋਈ ਨਹੀਂ ਹੈਗੀ, ਇੰਜਣ 'ਚ ਹੈ ਜੀ, ਇੰਜਣ ਪੂਰਾ ਘੈਂਟ ਆ ਬਈ, ਇੰਜਣ 'ਚ ਕੋਈ ਪ੍ਰੋਬਲਮ ਨਹੀਂ ਹੈ। ਤੇ ਇੱਦਾਂ ਲੈਣਾ 1,05,000 ਰੁਪਏ ਦਾ ਫਿਕਸ ਰੇਟ, ਜੇ ਤਿਆਰ ਕਰਕੇ ਲੈਣਾ ਫਿਰ ਆਪਾਂ ਜਿਵੇਂ ਖਰਚਾ ਆਊਗਾ ਉਸ ਹਿਸਾਬ ਨਾਲ ਹੀ ਆਪਾਂ ਕਰਕੇ ਦੇਵਾਂਗੇ ਇਹਨੂੰ। ਤੇ ਕੰਡੀਸ਼ਨ ਤੁਸੀਂ ਦੇਖ ਲਓ ਬਈ, ਵੈਸੇ ਹੈਗਾ ਇੱਦਾਂ ਓਰੀਜਨਲ ਲੁੱਕ 'ਚ ਹੀ ਆ, ਜਿਵੇਂ ਇਸ ਟਾਈਮ ਕਿਹੜਾ ਸਾੜੀ ਗਾਰਡ ਲੱਗਿਆ ਹੋਇਆ ਪੈਰ ਰੱਖਣ ਵਾਲਾ, ਤੇ ਕੁੰਡਾ ਵਗੈਰਾ ਸਾਰਾ ਉਵੇਂ ਜਿਵੇਂ ਕੰਪਨੀ 'ਚੋਂ ਆਉਂਦਾ ਉਵੇਂ ਲੱਗਿਆ ਹੋਇਆ। ਤੇ ਇੱਧਰਲੀ ਸਾਈਡ ਜੈਨ ਖੜੀ ਆ, ਇਹ ਡੀਜ਼ਲ ਆ ਬਾਈ, ਇਹ 2000 ਮਾਡਲ ਆ, ਇੰਜਣ ਬਹੁਤ ਵਧੀਆ ਇਹਦਾ। ਤੇ ਇਹ ਵੀ ਮੈਂ ਦੱਸਦਾ ਇਹਦੇ ਬਾਰੇ ਤੁਹਾਨੂੰ। ਤੇ ਹੁਣ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਉਂਦੇ ਹਾਂ, ਆਪਾਂ ਮੋਟਰਸਾਈਕਲ ਖੋਲ੍ਹਿਆ ਹੋਇਆ ਇਹ ਆਪਣਾ ਤਿਆਰ ਕਰਨ ਵਾਲਾ। ਇਹ ਵੀ 30 ਤੱਕ ਪਾਸ ਆ, ਨਿਕਲ ਨੁਕਲ ਇਹਦਾ ਸਾਰਾ ਦੁਬਾਰੇ ਕਰਾਵਾਂਗੇ, ਰੰਗ ਪੇਂਟ ਸਭ ਕਰਾਵਾਂਗੇ। ਚੈਰੀਓ ਹੁਣ ਵੀ ਚੈਰੀ 'ਚ ਸੀਗਾ, ਦੁਬਾਰੇ ਵੀ ਆਪਾਂ ਚੈਰੀਓ ਕਰਾਵਾਂਗੇ, ਪੇਂਟ ਸਹੀ ਨਹੀਂ ਸੀਗਾ ਉਹ। ਅਲੋਏ ਵੀਲ ਵਗੈਰਾ, ਟਾਇਰ ਜਿੰਨੀਆਂ ਸਭ ਨਵੀਆਂ ਪਾਵਾਂਗੇ ਆਪਾਂ ਇਹ 'ਚ। ਤੇ ਦੇਖਦੇ ਹਾਂ ਕਿਵੇਂ ਨਿਖਰ ਕੇ ਆਉਂਦਾ ਮੋਟਰਸਾਈਕਲ ਇਹ। ਤੇ ਵਧੀਆ ਇਹ ਵੀ ਮੋਟਰਸਾਈਕਲ, ਇਹ ਆਪਣਾ ਖੁਦ ਦਾ ਹੀ ਆ ਇਹ, ਹੋ ਸਕਦਾ ਮੈਂ ਅਜੇ ਬਾਈ ਨੂੰ ਗਿਫਟ ਦੇ ਦੇਵਾਂ ਇਹ, ਤੇ ਉਹ ਕਹਿ ਤਾਂ ਰਿਹਾ। ਤੇ ਉਹਦੇ ਬਾਅਦ 'ਚ ਮੈਂ ਤੁਹਾਨੂੰ ਸਕੂਟਰੀ ਦਿਖਾਨਾ ਪੈਪ, ਇਹ 11 ਮਾਡਲ ਆ, HR number ਆ। ਸਕੂਟਰੀ ਦਾ ਇੰਜਣ ਬਹੁਤ ਵਧੀਆ ਬਾਈ, ਓਰੀਜਨਲ ਆ ਸਾਰੀ ਇਹ। ਤੇ ਲੋਕੇਸ਼ਨ ਤੁਹਾਨੂੰ ਮੈਂ ਫੇਰ ਦੱਸ ਦਿੰਦਾ, ਆਪਣੀ ਰਾਜਪੁਰਾ ਰੋਡ ਤੇ ਪਿੰਡ ਬਸੰਤਪੁਰਾ ਪੈਂਦਾ, ਸਰਹੰਦ ਰਾਜਪੁਰਾ ਰੋਡ ਤੇ, ਤੇ ਉਹ ਆਪਣੀ ਲੋਕੇਸ਼ਨ ਆ। ਤੇ ਇਹ ਦਵਾਂਗੇ ਆਪਾਂ ਬਈ।
ਦੀ ਡਿਮਾਂਡ ਵੀ ਬਈ 13,500 ਰੁਪਈਆ ਹੀ ਆ, ਹੋਰ ਮੌਕੇ 'ਤੇ ਦੇਖ ਲਾਂਗੇ। ਸੈਲਫ ਵਗੈਰਾ ਸਾਰਾ ਕੁਝ ਚੱਲਦਾ ਬਈ ਇਹਦਾ, ਕਮੀ ਐ 'ਚ ਵੀ ਕੋਈ ਨਹੀਂ ਹੈਗੀ। ਛੋਟੇ ਬੱਚਿਆਂ ਨੂੰ ਸਿਖਾਉਣ ਵਾਸਤੇ ਬਹੁਤ ਵਧੀਆ ਇਹ, ਕੋਈ ਪ੍ਰੋਬਲਮ ਨਹੀਂ ਹੈ ਇਹ 'ਚ। ਤੇ ਹੁਣ ਤੁਹਾਨੂੰ ਮੈਂ ਚੈੱਕ ਕਰਾਨਾ ਆਲਟੋ। ਲੈ ਵੀ ਹੁਣ ਗੱਲ ਕਰਦੇ ਹਾਂ ਆਪਾਂ ਆਲਟੋ ਦੀ। ਪਿੱਛੇ ਅਲਾਈ ਵੀਲ ਹੈਗਾ ਇਹਦਾ, ਸਟੱਪਣੀ ਲੱਗੀ ਹੋਈ ਹੈ ਇਹ। ਚੰਡੀਗੜ੍ਹ ਨੰਬਰ ਆ, 4 ਮਾਡਲ ਆ, 11ਵੇਂ ਮਹੀਨੇ 'ਚ ਪਾਸਿੰਗ ਮੁੱਕੀ ਹੈ ਇਹਦੀ 24 ਦੇ। ਤੇ ਕੰਡੀਸ਼ਨ ਗੱਡੀ ਦੀ ਬਹੁਤ ਵਧੀਆ ਬਾਈ, ਅਲੋਏ ਵੀਲ ਲੱਗੇ ਹੋਏ ਨੇ, ਏਸੀ ਦੀ ਕੂਲਿੰਗ ਬਹੁਤ ਆ ਇਹਦੀ, ਚੰਡੀਗੜ੍ਹ ਨੰਬਰ ਹੈ ਇਹ। ਇਹਦੀ ਡਿਮਾਂਡ ਹੈਗੀ ਆ 55,000 ਰੁਪਈਆ, ਮਾਣ ਤਾਣ ਕਰਾਂਗੇ ਇਹ 'ਚ, ਬਸ ਮਾਣ ਤਾਣ। ਸਸਪੈਂਸ਼ਨ ਦਾ ਕੰਮ, ਜਿੰਨੀਆਂ ਚੀਜ਼ਾਂ ਸਾਰਾ ਕੁਝ ਓਕੇ ਆ ਬਾਈ, ਕਮੀ ਕੋਈ ਨਹੀਂ ਹੈਗੀ ਆਲਟੋ 'ਚ ਵੀ। ਸਿਲਵਰ ਕਲਰ ਦੀ ਆ ਇਹ। ਤੇ ਇਹ ਵੀ ਤੁਸੀਂ ਦੇਖ ਲਓ ਜੇ ਕਿਸੇ ਨੂੰ ਗੱਡੀ ਚਾਹੀਦੀ ਹੋਈ। ਜੋ ਫੋਟੋਆਂ 'ਚ ਜਿਵੇਂ ਵੀਡੀਓ 'ਚ ਆ ਰਹੀ ਹੈ ਉਹ ਚੀਜ਼ਾਂ ਸਾਰੀਆਂ ਉਵੇਂ ਆ, ਵੈਸੇ ਇਹ ਰੰਗ ਹੋਈ ਹੋਈ ਆ, ਓਰੀਜਨਲ ਨਹੀਂ ਹੈਗੀ ਇਹ। ਜਿੰਨੀਆਂ ਚੀਜ਼ਾਂ ਮੈਂ ਦੱਸ ਕੇ ਬੁਲਾਊਂਗਾ ਜੇ ਕਿਸੇ ਨੇ ਆਉਣਾ ਹੋਇਆ। ਤੇ ਉਹਦੇ ਬਾਅਦ 'ਚੋਂ ਇਹ ਆਪਣੇ ਕੋਲ ਇਸ ਟਾਈਮ ਸਮਾਨ ਖੜ੍ਹਾ ਬਾਈ, ਜਿਹੜਾ ਆਪਣੇ ਕੋਲ ਵੇਚਣ ਨੂੰ ਵੀ ਹੈਗਾ, ਕੁਝ ਤਿਆਰ ਕਰਨ ਨੂੰ ਵੀ ਹੈਗਾ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਗਾਂਹ ਗਾਂਹ ਹੋਰ ਬਹੁਤ ਵਧੀਆ ਵਧੀਆ ਵੀਡੀਓ ਆਉਣਗੀਆਂ। ਤੇ ਵੇਚਣ ਵਾਸਤੇ ਜਿਹੜਾ ਆਪਣੇ ਕੋਲ ਸਮਾਨ ਆਈ ਜਾਇਆ ਕਰੂਗਾ, ਮੈਂ ਉਹਦੀਆਂ ਵੀਡੀਓ ਪਾਈ ਜਾਇਆ ਕਰੂੰਗਾ। ਤੇ ਇੰਸਟਾਗ੍ਰਾਮ 'ਤੇ ਵੀ ਮੈਨੂੰ ਫੋਲੋ ਕਰ ਲਿਓ। ਤੇ ਜੈਨ ਦੀ ਗੱਲ ਕਰਾਂ, 2000 ਮਾਡਲ ਆ, ਇਹਦੀ ਡਿਮਾਂਡ ਹੈਗੀ ਆ 55,000 ਰੁਪਈਆ। ਵੈਸੇ ਮੇਰੇ ਖੁਦ ਦੀ ਆਪਦੀ ਆ ਇਹ, ਕੋਈ ਗਾਹਕ ਆ ਗਿਆ ਆਪਾਂ ਵੇਚ ਦਾਂਗੇ ਇਹਨੂੰ। ਐਵਰੇਜ ਵਧੀਆ ਜੀ, 27 28 ਦੀ ਐਵਰੇਜ ਦਿੰਦੀ ਹੈ ਇਹ, ਕਮੀ ਇਹ 'ਚ ਵੀ ਕੋਈ ਨਹੀਂ ਹੈਗੀ। ਜੇ ਕੋਈ ਹੋਵੇ ਮੈਂ ਦੱਸ ਕੇ ਦਊਂਗਾ। ਤੇ ਘੈਂਟ ਕਾਰ ਹੈ ਇਹ ਵੀ, ਡੀਜ਼ਲ ਵੈਸੇ ਮਿਲਦੀ ਨਹੀਂ ਹੈਗੀ, ਕਈ ਬੰਦੇ ਡੀਜ਼ਲ ਲੈਂਦੇ ਵੀ ਨਹੀਂ ਹੈਗੇ। ਤੇ ਉਦੋਂ ਬਾਅਦ 'ਚੋਂ ਤੁਹਾਨੂੰ ਆਪਦਾ ਸਕੂਟਰ ਦੇ ਦਰਸ਼ਨ ਕਰਾ ਦਿੰਦਾ ਮੈਂ। ਕਰੋ ਸਕੂਟਰ, ਇਹ ਮੇਰਾ ਵਿਕਾਊ ਨਹੀਂ ਹੈਗਾ, ਵੇਚਣਾ ਨਹੀਂ ਹੈਗਾ, ਮੇਰਾ ਆਪਦਾ ਖੁਦ ਦਾ ਹੀ ਹੈ ਇਹ। ਤੇ ਵੀਡੀਓ ਨੂੰ ਜਿਨ੍ਹਾਂ ਨੇ ਮੈਨੂੰ ਪਿਆਰ ਦਿੱਤਾ ਸਾਰਿਆਂ ਦਾ ਸ਼ੁਕਰੀਆ ਬਾਈ। ਤੇ ਇਸ ਟਾਈਮ ਆਪਣੇ ਕੋਲ ਇਹ ਸਮਾਨ ਖੜ੍ਹਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲੋਕਾਂ ਤੱਕ ਪਹੁੰਚਾਇਓ, ਜਿਹੜੇ ਸ਼ੌਂਕੀ ਬੰਦੇ ਨੇ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਬਾਈ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।